ਹੈ, ਪੂਰੀ ਹੈ। ਦਾਨ ਕਰਨ ਵਿੱਚ ਜਿਨ੍ਹਾਂ ਦੀ ਮੱਤ ਬਿਲਕੁਲ ਸ਼ੁੱਧ ਹੈ, ਪਾਵਨ ਹੈ, ਪਵਿੱਤਰ ਹੈ, ਬੁੱਧੀ ਪੂਰੀ ਹੈ, ਹਰ ਇੱਕ ਨੂੰ ਦਾਨ ਦਿੰਦੇ ਹਨ। ਜਿਨ੍ਹਾਂ ਦੇ ਅੱਗੇ ਸਾਰਾ ਸੰਸਾਰ ਹੀ ਭਿਖਾਰੀ ਹੈ, ਭਾਵੇਂ ਕੋਈ ਗਰੀਬ ਹੈ, ਭਾਵੇਂ ਕੋਈ ਅਮੀਰ ਧਨਾਢ ਹੈ, ਭਾਵੇਂ ਕੋਈ ਰਾਜਾ ਹੈ, ਭਾਵੇਂ ਕੋਈ ਬਾਦਸ਼ਾਹ ਹੈ, ਭਾਵੇਂ ਕੋਈ ਚੱਕਰਵਰਤੀ ਪਾਤਸ਼ਾਹ ਹੋਵੇ, ਉਹ ਵੀ ਭਿਖਾਰੀ ਹੈ। ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਬਚਨ ਹਨ, ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਇਹ ਸਾਰਾ ਸੰਸਾਰ ਹੀ ਭਿਖਾਰੀ ਹੈ, ਸਾਰਿਆਂ ਨੂੰ ਵਾਹਿਗੁਰੂ ਪ੍ਰਮਾਤਮਾ ਹੀ ਦਾਨ ਦਿੰਦਾ ਹੈ। ਜਿਵੇਂ ਕੋਈ ਬਾਦਸ਼ਾਹ ਸੀ ਤੇ ਸ਼ਿਕਾਰ ਖੇਡਣ ਲਈ ਚੜ੍ਹਿਆ। ਸ਼ਿਕਾਰ ਖੇਡਦਾ ਖੇਡਦਾ ਇੱਕ ਹਿਰਨ ਦੇ ਪਿੱਛੇ ਬਹੁਤ ਦੂਰ ਤੱਕ ਲੰਘ ਗਿਆ ਤੇ ਉਸ ਦੇ ਜਿਹੜੇ ਸੰਗੀ ਸਾਥੀ ਸਨ, ਸਿਪਾਹੀ, ਸਭ ਪਿੱਛੇ ਰਹਿ ਗਏ। ਹੁਣ ਦੂਰ ਇਤਨੀ ਲੰਘ ਗਿਆ, ਥੱਕ ਗਿਆ, ਪਿਆਸ ਬਹੁਤ ਲੱਗ ਗਈ। ਤਾਂ ਰਸਤੇ ਵਿੱਚ ਕੀ ਦੇਖਦਾ ਵੀ ਇੱਕ ਜ਼ਿਮੀਂਦਾਰ ਖੇਤਾਂ ਵਿੱਚ ਕੰਮ ਕਰਦਾ ਹੈ ਤੇ ਉਹਦੇ ਕੋਲੋਂ ਜਾ ਕੇ ਪਾਣੀ ਮੰਗਦਾ ਕਿ ਪਿਆਸ ਬਹੁਤ ਲੱਗੀ ਹੋਈ ਹੈ, ਜਲ ਛਕਾ, ਪਾਣੀ ਛਕਾ। ਜ਼ਿਮੀਂਦਾਰ ਨੇ ਜਲ ਛਕਾਇਆ ਤੇ ਬਾਦਸ਼ਾਹ ਬੜਾ ਖੁਸ਼ ਹੋਇਆ ਜ਼ਿਮੀਂਦਾਰ ਉੱਪਰ। ਕਹਿਣ ਲੱਗਾ, ਤੂੰ ਮੈਨੂੰ ਪਿਆਸੇ ਨੂੰ ਮਰਦੇ ਨੂੰ ਪਾਣੀ ਛਕਾ ਕੇ ਇੱਕ ਹਿਸਾਬ ਨਾਲ ਜੀਵਨ ਦਿੱਤਾ ਹੈ, ਤੂੰ ਮੰਗ, ਮੈਂ ਤੇਰੇ ਉੱਪਰ ਬੜਾ ਖੁਸ਼ ਹਾਂ, ਕੁਝ ਨਾ ਕੁਝ ਮੰਗ ਮੇਰੇ ਕੋਲੋਂ। ਜ਼ਿਮੀਂਦਾਰ ਕਹਿੰਦਾ, ਨਹੀਂ, ਮੰਗਣ ਦੀ ਕੋਈ ਇੱਛਾ ਹੀ ਨਹੀਂ ਹੈ, ਸਭ ਕੁਝ ਹੈਗਾ, ਠੀਕ ਚੱਲਦਾ ਗੁਜ਼ਾਰਾ। ਬਾਦਸ਼ਾਹ ਕਹਿਣ ਲੱਗਾ, ਮੇਰੀ ਮੁੰਦੀ ਹੈ, ਉਂਗਲ ਵਿੱਚ ਪਾਈ ਸੀ, ਇਹ ਤੂੰ ਆਪਣੇ ਕੋਲ ਰੱਖ, ਕਦੀ ਕੋਈ ਲੋੜ ਪਵੇ ਨਾ ਤੇ ਮੇਰੇ ਕੋਲ ਆ ਜੀਂ, ਤੇ ਆ ਕੇ ਇਹ ਜਿਹੜੀ ਮੁੰਦੀ ਹੈ ਮੇਰੇ ਪਹਿਰੇਦਾਰਾਂ ਨੂੰ ਦਿਖਾਈ, ਤੈਨੂੰ ਕੋਈ ਨਹੀਂ ਰੋਕੇਗਾ, ਤੂੰ ਸਿੱਧਾ ਹੀ ਮੇਰੇ ਕੋਲ ਆ ਜਾਏਗਾ। ਜ਼ਿਮੀਂਦਾਰ ਕਹਿੰਦਾ, ਠੀਕ ਹੈ। ਬਾਦਸ਼ਾਹ ਚਲਾ ਗਿਆ, ਜ਼ਿਮੀਂਦਾਰ ਘਰ ਆਇਆ, ਘਰ ਵਾਲੀ ਨੂੰ ਸਾਰੀ ਗੱਲ ਦੱਸੀ। ਹੁਣ ਘਰ ਵਾਲੀ ਕਹਿਣ ਲੱਗੀ, ਤੂੰ ਮੰਗਿਆ ਕਿਉਂ ਨਹੀਂ? ਕਿ ਭਾਵੇਂ ਆਪਾਂ ਜ਼ਿਮੀਂਦਾਰਾ ਕਰਦੇ ਹਾਂ, ਖੇਤੀ ਕਰਦੇ ਹਾਂ, ਪਰ ਖੇਤੀ ਵੀ ਥੋੜ੍ਹੀ ਹੈ, ਮਸਾਂ ਗੁਜ਼ਾਰਾ ਚੱਲਦਾ ਹੈ। ਜੇ ਬਾਦਸ਼ਾਹ ਨੇ ਕਿਹਾ ਹੀ ਸੀ, ਖੁਸ਼ ਹੋਇਆ ਸੀ, ਮੰਗ ਲੈਂਦਾ, ਪਦਾਰਥ ਮੰਗ ਲੈਂਦਾ, ਕੋਈ ਮਾਇਆ ਮੰਗ ਲੈਂਦਾ, ਤੂੰ ਕਿਉਂ ਨਹੀਂ ਮੰਗੀ?
ਚਲੋ ਘਰ ਵਾਲੀ ਦੇ ਕਹਿਣ ਤੇ ਕੁਝ ਕੁ ਦਿਨਾਂ ਬਾਅਦ ਉਹ ਜ਼ਿਮੀਂਦਾਰ ਚਲਾ ਗਿਆ ਬਾਦਸ਼ਾਹ ਕੋਲ। ਜਦੋਂ ਗਿਆ, ਉਹ ਮੁੰਦੀ ਦਿਖਾਈ ਪਹਿਰੇਦਾਰ ਨੂੰ ਤੇ ਪਹਿਰੇਦਾਰ ਕਹਿੰਦਾ ਵੀ ਬਾਦਸ਼ਾਹ ਤੇ ਇਸ ਸਮੇਂ ਨਮਾਜ਼ ਪੜ੍ਹ ਰਿਹਾ, ਤੂੰ ਇੱਥੇ ਖੜ੍ਹ ਜਾ, ਤੇਰਾ ਸੁਨੇਹਾ ਲਾ ਦਿੰਨੇ ਆ, ਜਦੋਂ ਬਾਦਸ਼ਾਹ ਨਮਾਜ਼ ਪੜ੍ਹ ਲਏਗਾ ਤਾਂ ਤੈਨੂੰ ਮਿਲ ਲਏਗਾ। ਕਹਿੰਦੇ ਠੀਕ ਹੈ। ਹੁਣ ਉਹ ਉੱਥੇ ਪਾਸ ਹੀ ਖੜ੍ਹ ਜਾਂਦਾ, ਬਾਦਸ਼ਾਹ ਨਮਾਜ਼ ਪੜ੍ਹਦਾ ਹੁੰਦਾ, ਉਹ ਵੀ ਦੇਖਦਾ ਕਿ ਬਾਦਸ਼ਾਹ ਨੇ ਹੱਥ ਅੱਡੇ ਹੋਏ ਹੈ, ਦਾਤਾਂ ਮੰਗ ਰਿਹਾ। ਜਦੋਂ ਬਾਦਸ਼ਾਹ ਨਮਾਜ਼ ਪੜ੍ਹ ਕੇ ਹਟਦਾ ਤੇ ਆਪਣੇ ਕੋਲ ਸੱਦਦਾ ਜ਼ਿਮੀਂਦਾਰ ਨੂੰ, ਤੇ ਜ਼ਿਮੀਂਦਾਰ ਨੂੰ ਦੇਖ ਕੇ ਖੁਸ਼ ਹੁੰਦਾ, ਪੁੱਛਦਾ ਵੀ ਕੀ ਲੋੜ ਹੈ, ਕਿਸ ਵਾਸਤੇ ਆਇਆ, ਕੀ ਕੰਮ ਪੈ ਗਿਆ? ਤਾਂ ਉਸ ਵਕਤ ਜ਼ਿਮੀਂਦਾਰ ਕਹਿਣ ਲੱਗਾ, ਬਾਦਸ਼ਾਹ ਜੀ ਚਲੋ ਮੇਰੀ ਲੋੜ ਦੀ ਤਾਂ ਤੁਸੀਂ ਗੱਲ ਛੱਡੋ, ਇਹ ਦੱਸੋ ਵੀ ਤੁਹਾਡੇ ਕੋਲ ਇਤਨਾ ਵੱਡਾ ਰਾਜ ਭਾਗ ਹੈ, ਖਜ਼ਾਨੇ ਭਰੇ ਪਏ ਹੈ, ਪਦਾਰਥ ਬਹੁਤ ਹੈ, ਬੜੀ ਮਾਇਆ ਹੈ, ਸਭ ਕੁਝ ਹੈ, ਹੁਕਮ ਚੱਲਦਾ ਸਾਰੇ ਪਾਸੇ, ਤੁਸੀਂ ਵੀ ਹੱਥ ਅੱਡ ਰਹੇ ਹੋ, ਮੰਗ ਰਹੇ ਹੋ, ਇਹ ਕੀ ਗੱਲ? ਤਾਂ ਬਾਦਸ਼ਾਹ ਕਹਿਣ ਲੱਗਾ ਕਿ ਉਸ ਪਰਮਾਤਮਾ ਅੱਗੇ ਤਾਂ ਜ਼ਿਮੀਂਦਾਰਾ ਸਾਰੇ ਹੀ ਮੰਗਦੇ ਆ, ਜਿਵੇਂ ਬਾਣੀ ਦਾ ਬਚਨ ਹੈ, ਇੱਕ ਦਾਤਾ ਸਭ ਜਗਤ ਭਿਖਾਰੀਆ, ਹਰ ਜਾਚਹਿ ਸਭ ਮੰਗ ਮੰਗਣਾ। ਦਾਤਾ ਇੱਕੋ ਹੀ ਹੈ ਵਾਹਿਗੁਰੂ ਪਰਮਾਤਮਾ, ਸਭ ਦਾਤਾਂ ਉਸੇ ਕੋਲੋਂ ਮੰਗਦੇ। ਤਾਂ ਜ਼ਿਮੀਂਦਾਰ ਕਹਿਣ ਲੱਗਾ, ਜਦੋਂ ਤੇਰੇ ਕੋਲ ਇਤਨਾ ਕੁਝ ਹੈ, ਤੂੰ ਹੀ ਨਹੀਂ ਹਲੇ ਤੱਕ ਰੱਜਿਆ, ਹੱਥ ਅੱਡ ਅੱਡ ਕੇ ਮੰਗ ਹੀ ਰਿਹਾ, ਫਿਰ ਤੂੰ ਮੈਨੂੰ ਕੀ ਦੇ ਦੇਂਗਾ? ਫਿਰ ਮੈਂ ਵੀ ਉਸ ਕੋਲੋਂ ਹੀ ਮੰਗਾਂ ਜਿਸ ਕੋਲੋਂ ਤੂੰ ਮੰਗਦਾ, ਤੇਰੇ ਕੋਲੋਂ ਕਿਉਂ ਮੰਗਾਂ, ਜਦੋਂ ਤੂੰ ਆਪ ਹਲੇ ਭੁੱਖਾ ਮਰਦਾ, ਮੰਗਦਾ, ਹੱਥ ਅੱਡਦਾ। ਜ਼ਿਮੀਂਦਾਰ ਵਾਪਸ ਆ ਗਿਆ। ਸੋ ਇਸ ਕਰਕੇ ਸਤਿਗੁਰੂ ਮਹਾਰਾਜ ਜੀ ਕਹਿੰਦੇ ਵੀ ਸਾਰੇ ਹੀ ਮੰਗਤੇ ਐ, ਦੇਣ ਵਾਲਾ ਦਾਤਾ ਇੱਕੋ ਹੀ ਹੈ। ਵੈਸੇ ਸੰਸਾਰ ਦੇ ਅੰਦਰ ਵੀ ਬਾਣੀ ਅੰਦਰ ਸਤਿਗੁਰੂ ਜੀ ਨੇ ਕਿਹਾ ਕਿ ਬੜੇ ਦਾਤੇ ਬਣੇ ਹੋਏ ਆ, ਬੜੇ ਦਾਨੀ ਆ, ਬਹੁਤ ਦਾਨ ਕਰਦੇ ਆ, ਔਰ ਉਹਨਾਂ ਦੀ ਵੀ ਆਪੋ ਆਪਣੀ ਅਵਸਥਾ ਹੈ। ਕੋਈ ਕਿਸ ਇੱਛਾ ਨੂੰ ਲੈ ਕੇ ਦਾਨ ਕਰਦਾ, ਕੋਈ ਕਿਸ ਤਰ੍ਹਾਂ, ਕੋਈ ਕਿਸ ਤਰ੍ਹਾਂ, ਕਿਉਂਕਿ ਦਾਨ ਕਰਕੇ ਵੀ ਇੱਛਾ ਹੁੰਦੀ ਹੈ ਨਾ ਮਨ ਅੰਦਰ, ਮੈਨੂੰ ਆਹ ਮਿਲ ਜੇ, ਆਹ ਮਿਲ ਜੇ।
ਪਰ ਵਾਹਿਗੁਰੂ ਦੇ ਅੰਦਰ ਕੋਈ ਇੱਛਾ ਨਹੀਂ, ਸਾਰਿਆਂ ਨੂੰ ਦਾਨ ਦਿੰਦਾ, ਇੱਛਾ ਕੋਈ ਨਹੀਂ ਵਾਹਿਗੁਰੂ ਅੰਦਰ ਕਿ ਮੇਰਾ ਕੋਈ ਜਸ ਕਰੇ ਜਾਂ ਮੈਨੂੰ ਕੁਝ ਮਿਲ ਜੇ। ਕਿਉਂਕਿ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਬਚਨ ਨੇ, ਵੱਡਾ ਦਾਤਾ ਤਿਲ ਨਾ ਤਮਾਏ, ਸਾਰਿਆਂ ਤੋਂ ਵੱਡਾ ਦਾਤਾ, ਤਿਲ ਮਾਤਰ ਇੱਛਾ ਨਹੀਂ ਅੰਦਰ। ਹੁਣ ਸੰਸਾਰਕ ਦਾਤੇ ਕਿਹੋ ਜਿਹੇ ਐ? ਸਤਿਗੁਰੂ ਜੀ ਦੇ ਬਚਨ ਨੇ, ਦੇ ਦੇ ਮੰਗਹਿ ਸਹਸਾ ਗੁਣਾ ਸੋਭ ਕਰੇ ਸੰਸਾਰ।